ਚੰਗੀ ਕਿਸਮਤ ਕਿਸ ਨੂੰ ਕਹਿੰਦੇ ਨੇ, ਇਹ ਵੀਡੀਓ ਦੇਖ ਕੇ ਤੁਸੀਂ ਵੀ ਸਮਝ ਜਾਵੋਗੇ। ਜੀ ਹਾਂ, ਇੱਕ ਮਾਮਲਾ ਸਾਹਮਣੇ ਆਇਆ ਲੁਧਿਆਣਾ ਤੋਂ, ਜਿੱਥੇ ਲੁਧਿਆਣਾ ਦੇ ਵਿੱਚ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਇੱਕ ਕਾਰ ਖੜੀ ਹੁੰਦੀ ਹੈ, ਪਰ ਕਾਰ ਮਾਲਕ ਦੀ ਕਿਸਮਤ ਇੰਨੀ ਚੰਗੀ ਹੁੰਦੀ ਹੈ ਕਿ ਚੋਰ ਜਦੋਂ ਚੋਰੀ ਕਰਨ ਪਹੁੰਚਦੇ ਨੇ ਤਾਂ ਚੋਰੀ ਹੀ ਨਹੀਂ ਕਰ ਪਾਉਂਦੇ। ਦਰਅਸਲ ਮਾਮਲਾ ਸਾਰਾ ਲੁਧਿਆਣਾ ਦੇ ਸ਼ਹੀਦ ਭਗਤ ਸਿੰਘ ਨਗਰ ਦਾ ਹੈ, ਜਿੱਥੇ ਕਾਰ ਚੋਰੀ ਕਰਨ ਪਹੁੰਚਦੇ ਨੇ ਚੋਰ, ਪਰ ਕਾਰ ਦਾ ਸਾਇਰਨ ਵੱਜ ਜਾਂਦਾ ਹੈ, ਜਿਸ ਦੇ ਕਰਕੇ ਕਾਰ ਮਾਲਕ ਬਾਹਰ ਨਿਕਲ ਕੇ ਦੇਖਦਾ ਹੈ ਤਾਂ ਚੋਰ ਭੱਜ ਜਾਂਦੇ ਨੇ। ਜੀ ਹਾਂ, ਇਹ ਤਸਵੀਰਾਂ ਲੁਧਿਆਣਾ ਦੇ ਸ਼ਹੀਦ ਭਗਤ ਸਿੰਘ ਨਗਰ ਦੀਆਂ ਨੇ, ਜਿੱਥੇ ਕਾਰ ਨੂੰ ਚੋਰੀ ਕਰਨ ਪਹੁੰਚਦੇ ਨੇ ਲੋਕ, ਪਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਨਹੀਂ ਦੇ ਪਾਉਂਦੇ, ਕਿਉਂਕਿ ਕਾਰ ਦਾ ਸਾਇਰਨ ਵੱਜ ਜਾਂਦਾ ਹੈ ਜਾਂ ਕਹਿ ਲਈਏ ਕਾਰ ਮਾਲਕ ਦੀ ਕਿਸਮਤ ਜਾਗ ਜਾਂਦੀ ਹੈ। ਪਰ ਪੀੜਤ ਵੱਲੋਂ ਸੋਸ਼ਲ ਮੀਡੀਆ ਤੇ ਇਸ ਪੋਸਟ ਨੂੰ ਸਾਂਝੀ ਕਰਕੇ ਕਿਹਾ ਗਿਆ ਹੈ ਕਿ ਪੁਲਿਸ ਦੀ ਪੈਟਰੋਲਿੰਗ ਇੱਥੇ ਜ਼ਰੂਰੀ ਹੈ, ਕਿਉਂਕਿ ਆਏ ਦਿਨ ਹੀ ਚੋਰਾਂ ਦੇ ਹੌਸਲੇ ਬੁਲੰਦ ਹੁੰਦੇ ਜਾ ਰਹੇ ਨੇ, ਚੋਰ ਨਿੱਤ ਨਵੀਂ ਵਾਰਦਾਤ ਨੂੰ ਅੰਜਾਮ ਦਿੰਦੇ ਨਜ਼ਰ ਆ ਰਹੇ ਨੇ। ਇਹ ਜੇਕਰ ਕਾਰ ਦਾ ਸਾਇਰਨ ਨਾ ਵੱਜਦਾ ਤਾਂ ਵੱਡਾ ਕਾਰਾ ਕਰ ਜਾਣਾ ਸੀ ਚੋਰਾਂ ਨੇ, ਕਿਉਂਕਿ ਚੋਰ ਇਸ ਕਾਰ ਨੂੰ ਚੋਰੀ ਕਰਨ ਦੀ ਨੀਅਤ ਦੇ ਨਾਲ ਆਉਂਦੇ ਨੇ, ਪਰ ਕਾਰ ਦਾ ਸਾਇਰਨ ਵੱਜਣ ਕਾਰਨ ਇਹ ਘਟਨਾ ਨੂੰ ਅੰਜਾਮ ਦੇਣ ਤੋਂ ਨਾਕਾਮ ਰਹਿ ਜਾਂਦੇ ਨੇ। ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਤੋਂ। ਚੰਗੀ ਕਿਸਮਤ ਕਿਸ ਨੂੰ ਕਹਿੰਦੇ ਨੇ, ਇਹ ਵੀਡੀਓ ਦੇਖ ਕੇ ਤੁਸੀਂ ਵੀ ਸਮਝ ਜਾਵੋਗੇ। ਜੀ ਹਾਂ, ਇੱਕ ਮਾਮਲਾ ਸਾਹਮਣੇ ਆਇਆ ਲੁਧਿਆਣਾ ਤੋਂ, ਜਿੱਥੇ ਲੁਧਿਆਣਾ ਦੇ ਵਿੱਚ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਇੱਕ ਕਾਰ ਖੜੀ ਹੁੰਦੀ ਹੈ, ਪਰ ਕਾਰ ਮਾਲਕ ਦੀ ਕਿਸਮਤ ਇੰਨੀ ਚੰਗੀ ਹੁੰਦੀ ਹੈ ਕਿ ਚੋਰ ਜਦੋਂ ਚੋਰੀ ਕਰਨ ਪਹੁੰਚਦੇ ਨੇ ਤਾਂ ਚੋਰੀ ਹੀ ਨਹੀਂ ਕਰ ਪਾਉਂਦੇ। ਦਰਅਸਲ ਮਾਮਲਾ ਸਾਰਾ ਲੁਧਿਆਣਾ ਦੇ ਸ਼ਹੀਦ ਭਗਤ ਸਿੰਘ ਨਗਰ ਦਾ ਹੈ, ਜਿੱਥੇ ਕਾਰ ਚੋਰੀ ਕਰਨ ਪਹੁੰਚਦੇ ਨੇ ਚੋਰ, ਪਰ ਕਾਰ ਦਾ ਸਾਇਰਨ ਵੱਜ ਜਾਂਦਾ ਹੈ, ਜਿਸ ਦੇ ਕਰਕੇ ਕਾਰ ਮਾਲਕ ਬਾਹਰ ਨਿਕਲ ਕੇ ਦੇਖਦਾ ਹੈ ਤਾਂ ਚੋਰ ਭੱਜ ਜਾਂਦੇ ਨੇ। ਜੀ ਹਾਂ, ਇਹ ਤਸਵੀਰਾਂ ਲੁਧਿਆਣਾ ਦੇ ਸ਼ਹੀਦ ਭਗਤ ਸਿੰਘ ਨਗਰ ਦੀਆਂ ਨੇ, ਜਿੱਥੇ ਕਾਰ ਨੂੰ ਚੋਰੀ ਕਰਨ ਪਹੁੰਚਦੇ ਨੇ ਲੋਕ, ਪਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਨਹੀਂ ਦੇ ਪਾਉਂਦੇ, ਕਿਉਂਕਿ ਕਾਰ ਦਾ ਸਾਇਰਨ ਵੱਜ ਜਾਂਦਾ ਹੈ ਜਾਂ ਕਹਿ ਲਈਏ ਕਾਰ ਮਾਲਕ ਦੀ ਕਿਸਮਤ ਜਾਗ ਜਾਂਦੀ ਹੈ। ਪਰ ਪੀੜਤ ਵੱਲੋਂ ਸੋਸ਼ਲ ਮੀਡੀਆ ਤੇ ਇਸ ਪੋਸਟ ਨੂੰ ਸਾਂਝੀ ਕਰਕੇ ਕਿਹਾ ਗਿਆ ਹੈ ਕਿ ਪੁਲਿਸ ਦੀ ਪੈਟਰੋਲਿੰਗ ਇੱਥੇ ਜ਼ਰੂਰੀ ਹੈ, ਕਿਉਂਕਿ ਆਏ ਦਿਨ ਹੀ ਚੋਰਾਂ ਦੇ ਹੌਸਲੇ ਬੁਲੰਦ ਹੁੰਦੇ ਜਾ ਰਹੇ ਨੇ, ਚੋਰ ਨਿੱਤ ਨਵੀਂ ਵਾਰਦਾਤ ਨੂੰ ਅੰਜਾਮ ਦਿੰਦੇ ਨਜ਼ਰ ਆ ਰਹੇ ਨੇ। ਇਹ ਜੇਕਰ ਕਾਰ ਦਾ ਸਾਇਰਨ ਨਾ ਵੱਜਦਾ ਤਾਂ ਵੱਡਾ ਕਾਰਾ ਕਰ ਜਾਣਾ ਸੀ ਚੋਰਾਂ ਨੇ, ਕਿਉਂਕਿ ਚੋਰ ਇਸ ਕਾਰ ਨੂੰ ਚੋਰੀ ਕਰਨ ਦੀ ਨੀਅਤ ਦੇ ਨਾਲ ਆਉਂਦੇ ਨੇ, ਪਰ ਕਾਰ ਦਾ ਸਾਇਰਨ ਵੱਜਣ ਕਾਰਨ ਇਹ ਘਟਨਾ ਨੂੰ ਅੰਜਾਮ ਦੇਣ ਤੋਂ ਨਾਕਾਮ ਰਹਿ ਜਾਂਦੇ ਨੇ। ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਤੋਂ।